ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ ਤੇ ਅੱਜ ਵਾਲੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮੈਂ ਉਮੀਦ ਕਰੂੰਗੀ ਕਿ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਔਰ ਜਿਨ੍ਹਾਂ ਨੇ ਆਪਣੇ ਆਰਡਰਸ ਪਲੇਸ ਕਰਨੇ ਨੇ, ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਚਲੋ ਜੀ, ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਭੈਣਾਂ ਦੀ ਫੁਲਕਾਰੀਜ਼ ਨੂੰ ਲੈ ਕੇ, ਬਾਗਸ ਨੂੰ ਲੈ ਕੇ, ਉਹਨਾਂ ਦੇ ਰਿਲੇਟਡ ਡਿਜ਼ਾਈਨਸ ਨੂੰ ਲੈ ਕੇ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਕੁਛ ਨਵਾਂ ਜਿਹਾ ਆਰਟੀਕਲ ਲੈ ਕੇ ਆਓ, ਹੈ ਨਾ। ਸੋ ਵਿਸਕੋਸ ਔਰਗੈਂਜ਼ਾ ਦੇ ਉੱਪਰ ਆਪਾਂ ਇੱਕ ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਲਈ, ਜਿਹੜਾ ਕਿ ਫੁੱਲ ਹੈਵੀ ਰਹਿਣ ਵਾਲਾ ਤੇ ਇਸ ਦੇ ਵਿੱਚ ਤਿੰਨ ਤੋਂ ਚਾਰ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ ਜਿਹੜੇ ਸੂਟ ਰੈਡੀ ਨੇ। ਸੋ ਤੁਸੀਂ ਇਹਨੂੰ ਸੇਮ ਫੈਬਰਿਕ ਦੇ ਉੱਪਰ ਕਿਸੇ ਵੀ ਹੋਰ ਕਲਰ ਦੇ ਉੱਪਰ ਕਰਵਾ ਸਕਦੇ ਹੋ ਔਰ ਜਿਹੜੇ ਮੈਂ ਕਲਰ ਤੁਹਾਨੂੰ ਦਿਖਾਉਂਗੀ, ਉਹਨਾਂ ਵਿੱਚ ਤੁਸੀਂ ਸੇਮ ਕਲਰ ਵੀ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਚਲੋ ਜੀ, ਆਪਾਂ ਤੁਹਾਨੂੰ ਡਿਟੇਲ ਜਾਣਕਾਰੀ ਦਿੰਦੇ ਹਾਂ ਫੁੱਲ ਸੂਟ ਦੇ ਬਾਰੇ ਕਿ ਕਿਹੜਾ ਸਟੱਫ ਰਹਿਣ ਵਾਲਾ ਔਰ ਕਿੱਦਾਂ ਦਾ ਤੁਹਾਨੂੰ ਵਰਕ ਮਿਲੂਗਾ। ਜਿਹੜੀ ਸ਼ਰਟ ਆ, ਉਹ ਤੁਸੀਂ ਸ਼ਰਟ ਦੀ ਪਿਕ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਤੁਹਾਨੂੰ ਕਿੱਦਾਂ ਦਾ ਵਰਕ ਮਿਲੂਗਾ। ਬਹੁਤ ਜ਼ਿਆਦਾ ਹੈਵੀ ਜਿਹੜਾ ਫਰੰਟ ਲਾਈਨ ਵਾਲਾ ਹੈ, ਨੈਕ ਪ੍ਰੋਪਰ ਵੀ ਨੈਕ ਬਣਿਆ ਹੋਇਆ, ਨੈਕ ਦੇ ਉੱਪਰ ਵਰਕ ਹੋਇਆ ਹੋਇਆ ਤੇ ਘੇਰਾ ਪ੍ਰੋਪਰ ਹੈਵੀ ਬਣਿਆ ਹੋਇਆ। ਬਹੁਤ ਹੀ ਸਫਾਈ ਦੇ ਨਾਲ ਐਂਡ ਨੀਟ ਐਂਡ ਕਲੀਨ ਮਸ਼ੀਨੀ ਵਰਕ ਹੋਇਆ ਹੋਇਆ ਫੁਲਕਾਰੀ ਡਿਜ਼ਾਈਨ ਦੇ ਵਿੱਚ। ਬਹੁਤ ਲੇਟੈਸਟ ਡਿਜ਼ਾਈਨ ਹੈ ਜੀ ਆਪਣਾ ਇਹ ਹੁਣ ਤੱਕ ਦਾ, ਬਹੁਤ ਹਿੱਟ ਡਿਜ਼ਾਈਨ ਰਿਹਾ ਇਹ ਵਾਲਾ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਬਾਏ ਕਰਨਾ, ਤੁਸੀਂ ਬਾਏ ਕਰ ਸਕਦੇ ਹੋ। ਵਿਸਕੋਸ ਔਰਗੈਂਜ਼ਾ ਦੀ ਇਸ ਦੀ ਸ਼ਰਟ ਰਹੇਗੀ ਫੁੱਲ ਹੈਵੀ ਵਰਕ ਦੇ ਨਾਲ, ਮਸ਼ੀਨੀ ਵਰਕ ਦੇ ਨਾਲ, ਤੇ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ। ਫੋਰ ਸਾਈਡ ਤੁਹਾਨੂੰ ਵਰਕ ਮਿਲੂਗਾ। ਸਿਲਕ ਦੀ ਇਸ ਦੀ ਬਾਟਮ ਰਹੇਗੀ ਪਲੇਨ। ਓਕੇ ਜੀ, ਇਹ ਹੋ ਗਈ ਫੈਬਰਿਕ ਦੀ ਡਿਟੇਲ। ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਐਂਡ ਸ਼ਰਟ ਰਹੇਗੀ ਤੇ ਸਿਲਕ ਦੀ ਬਾਟਮ ਰਹੇਗੀ। ਤੁਸੀਂ ਵਰਕ ਚੈੱਕ ਕਰ ਸਕਦੇ ਹੋ ਕਿੰਨੀ ਸਫਾਈ ਦੇ ਨਾਲ, ਕਿੰਨਾ ਨੀਟ ਐਂਡ ਕਲੀਨ ਹੋਇਆ ਹੋਇਆ, ਪ੍ਰੋਪਰ ਮਸ਼ੀਨੀ ਵਰਕ ਹੈ ਤੇ ਬਹੁਤ ਜ਼ਿਆਦਾ ਹੈਵੀ ਜਿਹੜਾ ਸੂਟ ਬਣ ਕੇ ਰੈਡੀ ਹੋਇਆ। ਸੋ ਤੁਸੀਂ ਆਪਣਾ ਸੂਟ ਕਿਤੇ ਵੀ ਬੈਠੇ ਬਾਈ ਕਰ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੁਸੀਂ ਸੂਟ ਵਿਦ ਸਟਿਚ ਵੀ ਬਾਈ ਕਰ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਬਹੁਤ ਸੋਹਣਾ ਪ੍ਰੋਪਰ ਵਿੱਚ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ, ਮਸ਼ੀਨੀ ਵਰਕ ਦੇ ਨਾਲ ਬਹੁਤ ਹੀ ਸਫਾਈ ਦੇ ਨਾਲ ਵਰਕ ਕੀਤਾ ਗਿਆ। ਪਹਿਲਾ ਸ਼ੇਡ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਪੈਰਟ ਜਿਹਾ ਸ਼ੇਡ ਆ ਇਸ ਦਾ। ਕਲਰ ਕੰਟਰਾਸਟ, ਕਲਰ ਕੰਬੀਨੇਸ਼ਨ ਬਿਲਕੁਲ ਫੁਲਕਾਰੀ ਦਾ ਡਿਜ਼ਾਈਨ ਦਿੱਤਾ ਗਿਆ, ਜਿੱਦਾਂ ਆਪਣਾ ਫੁਲਕਾਰੀ ਦਾ, ਪਿਓਰ ਪੰਜਾਬੀ ਫੁਲਕਾਰੀ ਦਾ ਜਿਹੜਾ ਪ੍ਰੋਪਰ ਡਿਜ਼ਾਈਨ ਹੁੰਦਾ, ਉਸ ਡਿਜ਼ਾਈਨ ਦੇ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ ਗਿਆ। ਠੀਕ ਹੈ ਜੀ।
ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਵੀ ਨੈਕ ਗੋਟਾ ਪੱਤੀ ਦੇ ਨਾਲ ਐਂਡ ਫਲਾਵਰ ਡਿਜ਼ਾਈਨ ਦੁਪੱਟੇ ਦੇ ਉੱਪਰ ਤੁਹਾਨੂੰ ਫਿਨਿਸ਼ਿੰਗ ਪੱਟੀ ਦੇ ਨਾਲ ਮਿਲੂਗਾ। ਠੀਕ ਹੈ ਜੀ, ਵਿਸਕੋਸ ਔਰਗੈਂਜ਼ਾ ਫੈਬਰਿਕ ਰਹਿਣ ਵਾਲਾ ਔਰ ਸਿਲਕ ਦੀ ਬਾਟਮ ਹੈ। ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਸ ਦੇ ਵਿੱਚ ਮੈਂ ਤੁਹਾਨੂੰ ਅੱਗੇ ਤੋਂ ਸ਼ੇਡਸ ਚੈੱਕ ਕਰਵਾਉਂਗੀ। ਪਹਿਲਾਂ ਤੁਸੀਂ ਪ੍ਰੋਪਰ ਆਪਣੇ ਜਿਹੜੇ ਸੂਟ ਦੇ ਉੱਪਰ ਵਰਕ ਹੋਇਆ ਹੋਇਆ ਉਹਨੂੰ ਇੱਕ ਵਾਰ ਚੈੱਕ ਕਰ ਲਓ। ਇਹ ਆ ਗਿਆ ਜੀ ਆਪਣਾ ਦੁਪੱਟਾ। ਦੁਪੱਟੇ ਦੇ ਉੱਪਰ ਵੀ ਤੁਹਾਨੂੰ ਇੱਦਾਂ ਸੇਮ ਵਰਕ ਮਿਲੂਗਾ। ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਔਰ ਤੁਹਾਨੂੰ ਜਿਹੜੀ ਬਾਟਮ ਹੈਗੀ ਉਹ ਬਿਲਕੁਲ ਪਲੇਨ ਮਿਲੂਗੀ। ਅਤੇ ਇੱਕ ਮੇਰੀਆਂ ਭੈਣਾਂ ਲਈ ਖਾਸ ਗੱਲ ਹੋਰ, ਜਿਹੜੀਆਂ ਮੇਰੀਆਂ ਭੈਣਾਂ ਆਪਣੇ ਤੋਂ ਬਾਗ ਜਾਂ ਫੁਲਕਾਰੀ ਹੈਂਡਮੇਡ ਰੈਡੀ ਕਰਵਾਉਣੀਆਂ ਚਾਹੁੰਦੀਆਂ ਨੇ ਤਾਂ ਹੈਂਡਮੇਡ ਵੀ ਆਪਾਂ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਜੇਕਰ ਤੁਸੀਂ ਮਸ਼ੀਨੀ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਮਸ਼ੀਨੀ ਵੀ ਕਰਵਾ ਕੇ ਦੇਵਾਂਗੇ। ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਆਪਾਂ ਨੂੰ ਆਰਡਰ ਪਲੇਸ ਕਰ ਸਕਦੇ ਹੋ ਕਿ ਤੁਸੀਂ ਹੈਂਡਮੇਡ ਕਰਵਾਉਣਾ ਜਾਂ ਮਸ਼ੀਨੀ ਕਰਵਾਉਣਾ, ਕਿਉਂਕਿ ਇਹ ਤਾਂ ਸਾਰਿਆਂ ਨੂੰ ਪਤਾ ਕਿ ਜਿਹੜਾ ਹੈਂਡਮੇਡ ਹੁੰਦਾ ਉਹ ਜ਼ਿਆਦਾ ਐਕਸਪੈਂਸਿਵ ਬਣਦੇ ਹੈ ਔਰ ਜਿਹੜੇ ਮਸ਼ੀਨੀ ਹੁੰਦੇ ਨੇ ਉਹ ਥੋੜ੍ਹੇ ਘੱਟ ਰੇਟ ਦੇ ਵਿੱਚ ਬਣ ਜਾਂਦੇ ਆ। ਠੀਕ ਹੈ ਜੀ, ਕਿਉਂਕਿ ਇਹ ਬਾਗ ਅਤੇ ਫੁਲਕਾਰੀ ਨੂੰ ਕੱਢਣਾ ਕੋਈ ਸੌਖਾ ਕੰਮ ਨਹੀਂ ਹੁੰਦਾ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਤਿੰਨ ਤੋਂ ਛੇ ਮਹੀਨੇ ਵੀ ਲੱਗ ਜਾਂਦੇ ਹੈ। ਈਵਨ ਕਿ ਜਿਹੜਾ ਕੋਈ ਹੈਵੀ ਬਾਗ ਆ ਉਹ ਤਾਂ ਸਾਲ ਸਾਲ ਵੀ ਲੱਗ ਜਾਂਦਾ। ਠੀਕ ਹੈ ਜੀ, ਸੋ ਤੁਸੀਂ ਸਾਰਿਆਂ ਜਣੇ ਆਪਣੇ ਟਾਈਮ ਨੂੰ ਦੇਖਦੇ ਮੱਦੇ ਨਜ਼ਰ ਰੱਖਦੇ ਹੋਏ ਆਪਾਂ ਨੂੰ ਕਿਸੇ ਵੀ ਚੀਜ਼ ਦਾ ਔਡਰ ਦੇਣਾ, ਜੇਕਰ ਤੁਸੀਂ ਬਾਗ ਜਾਂ ਫੁਲਕਾਰੀ ਹੱਥੀਂ ਰੈਡੀ ਕਰਵਾ ਰਹੇ ਹੋ। ਇੱਕ ਇਸ ਦੇ ਵਿੱਚ ਆਪਣੇ ਕੋਲ ਇਹ ਵਾਲਾ ਔਰੰਜ ਸ਼ੇਡ ਅਵੇਲੇਬਲ ਹੈਗਾ, ਤੁਸੀਂ ਇਹ ਵੀ ਮੰਗਵਾ ਸਕਦੇ ਹੋ ਜਿਨ੍ਹਾਂ ਕੋਲ ਜਿਨ੍ਹਾਂ ਨੂੰ ਇਹ ਕਲਰ ਚਾਹੀਦਾ। ਨੈਕਸਟ ਆਪਣੇ ਕੋਲ ਇਹ ਵਾਲਾ ਸਰਦਈ ਕਲਰ ਹੈ। ਔਰ ਸਾਰੇ ਜਣੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮੈਂ ਅੱਗੇ ਤੁਹਾਨੂੰ ਮਸ਼ੀਨ ਵਰਕ ਦੇ ਕਾਟਨ ਦੇ ਸੂਟ ਦਿਖਾਉਂਗੀ, ਜਾਰਜਟ ਦੇ ਸੂਟ ਦਿਖਾਉਂਗੀ, ਜੋ ਕਿ ਲੇਟੈਸਟ ਡਿਜ਼ਾਈਨ ਨੇ ਔਰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਆਪਣੇ ਤੋਂ ਮੰਗਵਾ ਸਕਦੇ ਹੋ। ਠੀਕ ਹੈ ਜੀ, ਨੈਕਸਟ ਵੀਡੀਓ ਦੇ ਵਿੱਚ ਆਪਾਂ ਉਹਨਾਂ ਦੇ ਨਾਲ ਤੁਹਾਡੇ ਕੋਲ ਹੋਰ ਜਿਹੜੇ ਕਲਰ ਆਪਣੇ ਕੋਲ ਅਵੇਲੇਬਲ ਪਏ ਨੇ, ਅੱਜ ਜਸਟ ਤੁਹਾਨੂੰ ਆਪਾਂ ਉਹਨਾਂ ਦਾ ਸੈਂਪਲ ਦਿਖਾਵਾਂਗੇ ਕਿ ਆਪਣੇ ਕੋਲ ਕਿਹੜੇ ਡਿਜ਼ਾਈਨ ਤਿਆਰ ਹੋਏ ਨੇ ਅਤੇ ਜਦੋਂ ਆਪਣੇ ਕੋਲ ਉਹਨਾਂ ਦੇ ਕਲਰਸ ਹੋਰ ਕਲਰ ਕਿਹੜੇ ਅਵੇਲੇਬਲ ਨੇ ਕਿਹੜੇ ਹੈ ਨਾ, ਉਹ ਆਪਾਂ ਤੁਹਾਨੂੰ ਪਿਕਸ ਸ਼ੇਅਰ ਕਰਾਂਗੇ। ਇਹ ਵਾਲਾ ਮਜੈਂਟਾ ਕਲਰ ਦੇ ਵਿੱਚ ਹੈ ਜੀ, ਤੁਸੀਂ ਉਹਨਾਂ 'ਚੋਂ ਆਪਣਾ ਮੰਗਵਾ ਸਕਦੇ ਹੋ। ਅੱਜ ਤੁਹਾਡੇ ਲਈ ਆਪਾਂ ਤੁਹਾਡੇ ਨਾਲ ਜਸਟ ਡਿਜ਼ਾਈਨ ਦੀ ਪਿਕ ਸ਼ੇਅਰ ਕਰਾਂਗੇ। ਜਿੱਦਾਂ ਇਹ ਵਾਲਾ ਬਾਗ ਆ ਨਾ, ਇਹ ਹੱਥੀਂ ਬਣਿਆ ਹੋਇਆ, ਕਾਰੀਗਰਸ ਦੁਆਰਾ ਹੈਂਡਮੇਡ ਰੈਡੀ ਕੀਤਾ ਗਿਆ, ਪਿਓਰ ਖੱਦਰ ਦੇ ਉੱਪਰ ਕੀਤਾ ਗਿਆ ਹੋਇਆ ਅਤੇ ਆਪਣੀ ਗਾਰੰਟੀ ਹੋਊਗੀ ਕਿ ਤੁਹਾਡੇ ਕਲਰ ਵਗੈਰਾ ਜਿਹੜੇ ਉਹ ਨਹੀਂ ਨਿਕਲਣਗੇ ਜਦੋਂ ਤੁਸੀਂ ਕਦੇ ਵੀ ਬਾਗ ਨੂੰ ਵਾਸ਼ ਕਰੋਗੇ। ਇਹ ਬਾਗ ਨੂੰ ਰੈਡੀ ਹੋਣ ਦੇ ਲਈ ਕਮ ਸੇ ਕਮ ਛੇ ਮਹੀਨੇ ਲੱਗ ਜਾਂਦੇ ਹੈ। ਸੋ ਜਿਨ੍ਹਾਂ ਨੇ ਵੀ ਰੈਡੀ ਕਰਵਾਉਣਾ ਉਹ ਆਪਾਂ ਨੂੰ ਛੇ ਮਹੀਨੇ ਮੰਨ ਕੇ ਹੀ ਔਡਰ ਦੇਣ ਕਿ ਹਾਂ ਤੁਹਾਨੂੰ ਛੇ ਮਹੀਨੇ, ਛੇ ਤੋਂ ਸਾਢੇ ਛੇ, ਸੱਤ ਮਹੀਨੇ ਸੂਟ ਬਾਗ ਹੈ ਜਿਹੜਾ ਉਹ ਨਹੀਂ ਚਾਹੀਦਾ ਹਜੇ। ਨੈਕਸਟ ਇੱਕ ਤੁਹਾਡੇ ਲਈ ਇਹ ਬਹੁਤ ਸੋਹਣੀ ਚੀਜ਼ ਹੈ ਜੀ, ਤੁਸੀਂ ਇੱਦਾਂ ਦੀਆਂ ਜੈਕਟਸ, ਲੌਂਗ ਕੋਟ ਮੇਰੀਆਂ ਭੈਣਾਂ ਜਾਂ ਮੇਰੇ ਭਰਾ ਬਣਵਾ ਸਕਦੇ ਆ। ਈਵਨ ਕਿ ਜੇ ਕਿਸੇ ਮੇਰੇ ਭਰਾ ਨੇ ਸ਼ੇਰਵਾਨੀ ਵੀ ਰੈਡੀ ਕਰਵਾਉਣੀ ਆਪਾਂ ਨੂੰ ਤਾਂ ਤੁਸੀਂ ਸ਼ੇਰਵਾਨੀ ਵੀ ਫੁਲਕਾਰੀ ਬਾਗ ਦੇ ਵਿੱਚ ਰੈਡੀ ਕਰਵਾ ਸਕਦਾ। ਡਿਜ਼ਾਇਨ ਤੁਸੀਂ ਆਪਾਂ ਨੂੰ ਇਹਨਾਂ ਵਿੱਚੋਂ ਸੇਮ ਵੀ ਲੈ ਸਕਦੇ ਹੋ। ਅਗਰ ਤੁਸੀਂ ਕਿਸੇ ਗੂਗਲ ਵਗੈਰਾ ਤੋਂ ਜਾ ਕੇ ਸਰਚ ਕਰਦੇ ਹੋ ਤਾਂ ਤੁਸੀਂ ਆਪਾਂ ਨੂੰ ਉਹ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ, ਆਪਾਂ ਤੁਹਾਨੂੰ ਸੇਮ ਚੀਜ਼ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਆਪਣੇ ਆ ਗਏ ਕਾਟਨ ਦੇ ਸੂਟ।
ਇਹਨਾਂ ਉੱਪਰ ਪ੍ਰੋਪਰ ਮਸ਼ੀਨ ਵਰਕ ਹੋਇਆ ਹੋਇਆ। ਤੁਸੀਂ ਨਵਾਂ ਡਿਜ਼ਾਈਨ ਹੈ, ਬਿਲਕੁਲ ਚੈੱਕ ਕਰ ਸਕਦੇ ਹੋ। Magenta colour with white colour the palazzo ਆਪਾਂ ਚਿਕਨ ਦਾ ਇਸ ਤਰ੍ਹਾਂ ਟਾਈ ਅਪ ਕੀਤਾ, ਵਿਦਆਊਟ ਦੁਪੱਟਾ ਇਹ ਵਾਲੇ ਸੂਟ ਰਹਿਣਗੇ। ਸੋ ਇਹਨਾਂ ਵਿੱਚ ਮੈਂ ਤੁਹਾਨੂੰ ਅੱਗੇ ਕਲਰ ਦਿਖਾਉਂਗੀ। ਜਿਹੜਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਕਲਰ ਭੇਜੋਗੇ, ਆਪਾਂ ਤੁਹਾਨੂੰ ਸੇਮ ਸੂਟ ਭੇਜਾਂਗੇ। ਜਿਹੜਾ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਅਨੀਅਨ ਸ਼ੇਡ ਹੈ ਜੀ, ਨੇਵੀ ਬਲੂ ਹੈ, ਬੋਟਲ ਗ੍ਰੀਨ ਹੈ ਤੇ ਬਰਾਊਨ ਸ਼ੇਡ ਹੈ ਇਸ ਦੇ ਵਿੱਚ, ਠੀਕ ਹੈ। ਪ੍ਰੋਪਰ ਬਹੁਤ ਹੀ ਸਫਾਈ ਦੇ ਨਾਲ neat and clean machine thread the work ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਨਵਾਂ ਡਿਜ਼ਾਈਨ ਹੈ। ਪਲਾਜੋ ਦੇ ਨਾਲ ਆਪਾਂ ਇਸ ਨੂੰ ਟਾਈ ਅਪ ਕੀਤਾ ਹੈ, ਵਿਦਆਊਟ ਦੁਪੱਟਾ ਇਹ ਵਾਲੇ ਸੂਟ ਰਹਿਣਗੇ। ਇਹ ਵਾਲਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਕਾਟਨ ਦੇ ਉੱਪਰ ਹੈ। ਇੱਕ ਇਹ ਡਿਜ਼ਾਈਨ ਰੈਡੀ ਕੀਤਾ ਆਪਾਂ, ਬਹੁਤ ਸੋਹਣਾ ਪੀਕੌਕ ਸ਼ੇਡ ਵਾਲਾ, ਪੀਕੌਕ ਵਾਲਾ ਡਿਜ਼ਾਈਨ ਹੈ। ਸੈਂਟਰ ਪੈਨਲ ਬਣੇ ਹੋਏ ਆ ਤੇ ਘੇਰਾ ਬਣਿਆ ਹੋਇਆ ਔਰ ਨੈਕ ਬਣਿਆ ਹੋਇਆ। ਸੋ ਤੁਸੀਂ ਇਹ ਸੂਟ ਵਿਦਆਊਟ ਦੁਪੱਟਾ ਨੇ, ਪਹਿਲਾਂ ਜੋ ਆਪਾਂ ਤੁਹਾਨੂੰ ਦਿਖਾਇਆ ਉਹ ਵੀ ਵਿਦਆਊਟ ਦੁਪੱਟਾ ਨੇ ਤੇ ਇਹ ਵਾਲਾ ਸੂਟ ਵਿਦਆਊਟ ਦੁਪੱਟਾ। ਨੈਕਸਟ ਵੀਡੀਓ ਦੇ ਵਿੱਚ ਆਪਣੇ ਕੋਲ ਇਹਨਾਂ ਸੂਟਾਂ ਦੇ ਵਿੱਚ ਹੋਰ ਕਿਹੜੇ ਕਲਰ ਰੈਡੀ ਹੋਏ ਪਏ ਨੇ, ਆਪਾਂ ਜਲਦੀ ਉਹਨਾਂ ਦੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ। ਇਹ ਜਸਟ ਆਪਾਂ ਤੁਹਾਨੂੰ ਸੈਂਪਲ ਲਈ ਦਿਖਾ ਰਹੇ ਹਾਂ ਕਿ ਆਪਣੇ ਕੋਲ ਇਹ ਡਿਜ਼ਾਈਨ ਜਿਹੜੇ ਨੇ ਨਵੇਂ ਰੈਡੀ ਹੋਏ ਨੇ ਮਸ਼ੀਨ ਦੇ ਵਿੱਚ, ਮਸ਼ੀਨੀ ਵਰਕ ਦੇ ਵਿੱਚ। ਇੱਕ ਡਿਜ਼ਾਈਨ ਤੁਸੀਂ ਇਹ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਡਿਜ਼ਾਈਨ ਹੈ। ਬਹੁਤ ਸਾਰੀਆਂ ਭੈਣਾਂ ਨੇ ਇਹ ਵਾਲਾ ਡਿਜ਼ਾਈਨ ਮੇਰੇ ਤੋਂ ਹੈਂਡਮੇਡ ਵੀ ਰੈਡੀ ਕਰਵਾਇਆ, ਯਾਨੀ ਕਿ ਨੀਡਲ ਥ੍ਰੈਡ ਵਾਲਾ ਵਰਕ ਹੈ ਜਿਹੜਾ ਆਪਣਾ ਸੂਈ ਧਾਗੇ ਵਾਲਾ ਵਰਕ ਹੈ। ਵੂਲੀਅਨ ਫਲਾਵਰ ਦੇ ਵਿੱਚ ਜਾਂ ਨੋਟ ਫਲਾਵਰ ਦੇ ਵਿੱਚ ਬਹੁਤ ਸਾਰੇ ਸੂਟ ਮੈਂ ਰੈਡੀ ਕੀਤੇ ਆ। ਇੱਕ ਇਹ ਵਾਲਾ ਡਿਜ਼ਾਈਨ ਹੈ। ਸਾਰੇ ਸੂਟ ਨੇ ਜਿਹੜੇ ਲਾਈਟ ਕਲਰ ਦੇ, ਡਾਰਕ ਕਲਰ ਦੇ, ਦੋਨੋਂ ਕਲਰ ਦੇ ਕੰਬੀਨੇਸ਼ਨ ਦੇ ਨਾਲ ਨੇ। ਔਰ ਜਿਹੜੀਆਂ ਮੇਰੀਆਂ ਭੈਣਾਂ ਨੂੰ ਜਿਹੜਾ ਵੀ ਕਲਰ ਪਸੰਦ ਆ, ਉਹ ਡਿਜ਼ਾਈਨ ਪਸੰਦ ਆਊ, ਤੁਸੀਂ ਆਪਣਾ ਪਿਕ ਕਰ ਸਕਦੇ ਹੋ ਔਰ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਔਰ ਸਾਰੇ ਜਣੇ ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਆਪਣਾ ਆਰਡਰ ਤੁਸੀਂ ਕਿਤੇ ਵੀ ਬੈਠੇ ਪਲੇਸ ਕਰ ਸਕਦੇ ਹੋ। ਔਰ thank you so ਮੱਚ ਜਿਹੜੇ ਸਾਰੇ ਸਪੋਰਟ ਕਰਦੇ ਆ ਤੇ ਕਮੈਂਟ ਕਰਕੇ ਦੱਸਦੇ ਆ ਤੇ ਲਾਈਵ ਜਿੱਦਾਂ ਆਪਾਂ ਲਾਈਵ ਆਉਂਦੇ ਆ, ਉਹਦੇ ਤੁਸੀਂ ਲਾਈਵ ਜੁਆਇਨ ਕਰਦੇ ਹੋ ਆਪਣਾ। ਇੱਕ ਆਪਾਂ ਇਹ ਨਵਾਂ ਕਲਰ ਰੈਡੀ ਕਰਵਾਇਆ ਹੈ, ਪਹਿਲਾ ਡਿਜ਼ਾਈਨ ਆਪਣਾ ਆਲਰੇਡੀ ਰੈਡੀ ਹੋ ਚੁੱਕਿਆ। ਬਹੁਤ ਵਾਰੀ ਆਪਾਂ ਤੁਹਾਨੂੰ ਇਹਦੀਆਂ ਦੋ ਵਾਰੀ ਰੀਸਟੋਕ ਕਰਕੇ ਜਿਹੜਾ ਸਟੱਫ ਹੈ ਉਹ ਆਪਾਂ ਸੇਲ ਕਰ ਚੁੱਕੇ ਹਾਂ ਆਪਣਾ। ਆਪਾਂ ਇੱਕ ਨਵਾਂ ਆਰਟੀਕਲ ਰੈਡੀ ਕੀਤਾ ਜੀ ਵੀ ਨੈਕ ਦੇ ਨਾਲ, ਇਹ ਵੀ ਕਾਟਨ ਦੇ ਉੱਪਰ ਆ, ਵਿਦਆਊਟ ਦੁਪੱਟਾ, ਸੈਂਟਰ ਪੈਨਲ ਬਣੇ ਹੋਏ ਆ। ਓਪਨ ਇਸ ਦੀ ਲੈਂਥ ਰਹਿਣ ਵਾਲੀ ਹੈ, ਲੈਂਥ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਠੀਕ ਹੈ ਜੀ। ਸੋ ਤੁਸੀਂ ਆਪਣੇ ਸੂਟ ਦੀ ਸ਼ਰਟ ਦੀ ਕਿੰਨੀ ਵੀ ਲੈਂਥ ਰੱਖ ਸਕਦੇ ਹੋ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ। nadar_butique ਦੇ ਵੱਲੋਂ ਹਮੇਸ਼ਾ ਫੈਬਰਿਕ ਵੀ ਔਰ ਵਰਕ ਵੀ ਜਿਹੜਾ ਵਧੀਆ ਸਫਾਈ ਦੇ ਨਾਲ ਕਰਕੇ ਦਿੱਤਾ ਜਾਂਦਾ ਹੈ, ਬਹੁਤ ਹੀ ਨੀਟ ਐਂਡ ਕਲੀਨ ਪ੍ਰੋਵਾਈਡ ਕੀਤਾ ਜਾਂਦਾ ਹੈ। ਇੱਕ ਆਪਾਂ ਇਹ ਆਰਟੀਕਲ ਜਾਰਜਟ ਦੇ ਉੱਪਰ ਰੈਡੀ ਕੀਤਾ ਜੀ, ਵਿਦ ਦੁਪੱਟਾ ਵਿਦ ਦੁਪੱਟਾ ਇਹ ਵਾਲਾ ਰਹਿਣ ਵਾਲਾ। ਤੁਸੀਂ ਸ਼ਰਟ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈਵੀ ਬਣੀ ਹੋਈ ਹੈ ਤੇ ਬਾਟਮ ਦੇ ਉੱਪਰ ਵਰਕ ਹੈ। ਇਹਦੇ ਵਿੱਚ ਵੀ ਆਪਣੇ ਕੋਲ ਹੋਰ ਕਿਹੜੇ ਕਲਰ ਰੈਡੀ ਹੋਏ ਨੇ, ਆਪਾਂ ਜਲਦੀ ਤੁਹਾਡੇ ਲਈ ਵੀਡੀਓ ਸ਼ੇਅਰ ਕਰਾਂਗੇ ਉਹਨਾਂ ਕਲਰਾਂ ਦੀ। ਸੋ ਉਹਨਾਂ 'ਚੋਂ ਤੁਸੀਂ ਪਿਕ ਕਰ ਸਕਦੇ ਹੋ। ਜੇਕਰ ਜਿਹੜਾ ਮੈਂ ਤੁਹਾਨੂੰ ਸੇਮ ਸਕਰੀਨ 'ਤੇ ਦਿਖਾ ਰਹੀ ਹਾਂ, ਇਹ ਸੂਟ ਵੀ ਤੁਸੀਂ ਬਾਈ ਕਰ ਸਕਦੇ ਹੋ ਜਿਨ੍ਹਾਂ ਨੂੰ ਪਸੰਦ ਹੈਗਾ। ਠੀਕ ਹੈ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆਪਾਂ ਨੇ ਇਸ ਨਾਲ ਅਟੈਚ ਅਟੈਚ ਕੀਤਾ, ਬਲੈਕ ਸ਼ੇਡ, ਬਹੁਤ ਸੋਹਣਾ ਹੈਵੀ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਸੋ ਤੁਸੀਂ ਵੀ ਸੇਮ ਸੂਟ ਮੰਗਵਾ ਸਕਦੇ ਹੋ। ਇੱਕ ਆਪਾਂ ਨਵਾਂ ਡਿਜ਼ਾਈਨ ਕੀਤਾ, ਵੈਸੇ ਹੀ ਆਪਣਾ ਡਿਜ਼ਾਈਨ ਪਸ਼ਮੀਨੇ ਤੇ ਬਹੁਤ ਹਿੱਟ ਰਿਹਾ ਸੀ, ਜਿਹੜਾ ਹੁਣ ਮੈਂ ਤੁਹਾਨੂੰ ਨੈਕਸਟ ਪਿਕਸ ਦੇ ਵਿੱਚ ਦਿਖਾ ਰਹੀ ਹਾਂ। ਇਹ ਤੁਸੀਂ ਕਾਟਨ ਦੇ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਬਿਲਕੁਲ ਪ੍ਰੋਪਰ ਪਾਕਿਸਤਾਨੀ ਲੁੱਕ ਦੇ ਵਿੱਚ ਕੁੜਤਾ ਸੈੱਟ ਬਣਿਆ ਹੋਇਆ। ਸੋ ਤੁਸੀਂ ਵੀ ਇੱਦਾਂ ਫਾਰਸੀ ਸਲਵਾਰ ਦੇ ਨਾਲ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ। ਸੋ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।